Daljit Singh ji, pride Punjab T V ਦੇ ਇੱਕ ਸਬਸਕ੍ਰਾਈਬਰ ਵੱਲੋਂ ਕਮੈਂਟ ਵਿੱਚ ਇੱਕ ਕਹਿ ਲਓ ਕਿ ਸਵਾਲ ਖੜਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀਗਾ ਕਿ ਜਿਨਾਹ ਅਲੀ ਨੇ ਸਿੱਖਾਂ ਨੂੰ ਕਿਹਾ ਸੀ ਕਿ ਸਾਡੇ ਨਾਲ ਆ ਕੇ ਰਲ ਜਾਓ, ਤੁਸੀਂ ਹਿੰਦੂਆਂ ਨੂੰ ਗੁਲਾਮ ਦੇਖਿਆ, ਰਾਜ ਕਰਦੇ ਨਹੀਂ ਦੇਖਿਆ। ਤੇ ਉਹਨਾਂ ਨੇ ਕਿਹਾ ਕਿ ਜੇ ਰਾਜ ਕਰਨਗੇ ਤੁਸੀਂ ਰਹੋਗੇ, ਤੁਹਾਡੇ ਨਾਲ ਕਾਫੀ ਕਹਿ ਲਓ ਕਿ ਬੁਰਾ ਸਲੂਕ ਕੀਤਾ ਜਾਵੇਗਾ। ਉਹਨਾਂ ਨੇ ਕਹਿ ਲਓ ਕਿ ਜਿਨਾਹ ਦੀ ਕਾਫੀ ਤਾਰੀਫ ਵੀ ਕੀਤੀ ਹੈ। ਤੁਹਾਨੂੰ ਜਾਣਨਾ ਚਾਹਾਂਗੇ ਕਿ ਇਸ ਵਿੱਚ ਕਿੰਨੀ ਸੱਚਾਈ ਹੈ ਕਿ ਜੇ ਸਿੱਖ ਜਿਨਾਹ ਦੀ ਗੱਲ ਮੰਨ ਲੈਂਦੇ, ਜਿਨਾਹ ਨਾਲ ਪਾਕਿਸਤਾਨ ਚੱਲ ਜਾਂਦੇ, ਤਾਂ ਕੀ ਉਹਨਾਂ ਨਾਲ ਚੰਗਾ ਹੋਣਾ ਸੀ ਉੱਥੇ?
ਦੇਖੋ, ਇਹ ਜਿਹੜਾ ਸਵਾਲ ਹੈ ਨਾ, ਕਿਤੇ ਨਾ ਕਿਤੇ ਕਿਸੇ ਦੀ ਸਟੇਟਮੈਂਟ ਹੈ ਤੇ ਉਹਨੂੰ ਬਾਰ-ਬਾਰ ਦੁਹਰਾਇਆ ਜਾਂਦਾ ਹੈ। ਹੁਣ ਜਨਰਲ ਜਿਨਾਹ ਜਿਹੜੇ ਅਸੀਂ ਰਿਸਪੈਕਟ ਕਰਦੇ ਹਾਂ, ਉਹਨਾਂ ਦੀ ਵੀ ਕਰਦੇ ਹਾਂ, ਜਿਨ੍ਹਾਂ ਨੇ ਭਾਰਤ ਨੂੰ ਆਜ਼ਾਦੀ ਦਵਾਈ, ਚਲੋ ਉਹਨਾਂ ਦੀ ਵੀ ਰਿਸਪੈਕਟ ਹੈਗੀ ਹੈ, ਪਰ ਇਹ ਇੱਕ ਸਟੇਟਮੈਂਟ ਹੈਗੀ ਹੈ। ਪਰ ਕੀ ਵਾਕਿਆ ਹੀ ਸਿੱਖ ਜੇਕਰ ਅੱਜ ਭਾਰਤ ਨੂੰ ਛੱਡ ਪਾਕਿਸਤਾਨ ਦੇ ਨਾਲ ਰਲੇ ਹੁੰਦੇ ਤਾਂ ਕੀ ਸੇਫ ਹੁੰਦੇ? ਇਹ ਸਵਾਲ ਹੈਗਾ। ਇਸ ਤੋਂ ਪਹਿਲਾਂ, ਇਹ ਸਵਾਲ ਤੇ ਜਾਣ ਤੋਂ ਪਹਿਲਾਂ ਮੈਂ ਗੱਲ ਕਰ ਦਵਾਂ ਕਿ ਆਖਰ ਇਹ ਸਵਾਲ ਪੈਦਾ ਹੀ ਕਿਉਂ ਹੋ ਰਿਹਾ? ਇਹ ਸਵਾਲ ਪੈਦਾ ਹੋਇਆ ਹੀ ਕਿਉਂ ਕਿ ਸਿੱਖਾਂ ਨੂੰ ਹਿੰਦੂ ਹਿੰਦੂਆਂ ਦੇ ਨਾਲ ਜਾਂ ਫਿਰ ਮੁਸਲਮਾਨਾਂ ਦੇ ਨਾਲ ਰਲਣਾ ਪਊਗਾ, ਅਦਰਵਾਈਜ਼ ਤੀਜਾ ਆਪਸ਼ਨ ਉਹਨਾਂ ਦੇ ਕੋਲ ਨਹੀਂ ਹੈਗਾ। ਆਖਰ ਇਹ ਸਵਾਲ ਹੀ ਪੈਦਾ ਕਿਉਂ ਹੋਇਆ? ਉਹ ਵੀ ਉਸ ਕੌਮ ਦੇ ਕੋਲ ਜਿਨ੍ਹਾਂ ਦਾ ਆਪਣਾ ਰਾਜ ਸੀ। ਅਠਾਰਾਂ ਸੌ ਉਣੰਜਾ ਤੱਕ ਸਿੱਖ ਕੌਮ ਦਾ ਆਪਣਾ ਰਾਜ ਸੀ। ਉਸ ਤੋਂ ਬਾਅਦ ਧੋਖੇਬਾਜ਼ੀਆਂ ਜਾਂ ਫਿਰ ਮਤਲਬ ਪ੍ਰਸਤ ਲੋਕ ਜਿਹੜੇ ਰਲ ਗਏ ਉਸ ਵੇਲੇ, ਡੋਗਰਿਆਂ ਦੀ ਜਿਹੜੀ ਕਹਿ ਲਈਏ ਕਿ ਗੱਦਾਰੀ ਹੋ ਗਈ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਜੋ ਰੋਲ ਰਿਹਾ, ਜਿਨ੍ਹਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਛੋਟੀ ਜਿਹੀ ਉਮਰ ਦੇ ਵਿੱਚ ਇੱਥੋਂ ਕਿਡਨੈਪ ਕੀਤਾ ਤੇ ਇੰਗਲੈਂਡ ਲੈ ਗਏ। ਸੋ ਸਾਡਾ ਸਾਰਾ ਰਾਜ ਜਿਹੜਾ ਹੈਗਾ ਡਿਸਟਰੋਏ ਕਰਕੇ ਰੱਖ ਦਿੱਤਾ। ਮੇਰੇ ਕਹਿਣ ਤੋਂ ਮਤਲਬ ਵੀ ਉਸ ਸਿੱਖ ਕੌਮ ਨੂੰ ਸਵਾਲ ਕੀਤਾ ਜਾਂਦਾ ਜਿਨ੍ਹਾਂ ਦਾ ਕਦੇ ਆਪਣਾ ਰਾਜ ਸੀ, ਖਾਲਸਾ ਰਾਜ ਸੀ ਨਾ, ਨਾ ਤਾਂ ਉਹ ਕਦੇ ਆਪਾਂ ਕਹੀਏ ਵੀ ਭਾਰਤ ਦੇ ਅੰਡਰ ਰਿਹਾ ਤੇ ਨਾ ਹੀ ਪਾਕਿਸਤਾਨ ਦੇ ਅੰਡਰ ਰਿਹਾ। ਇਹ ਗੱਲ ਮੰਨ ਕੇ ਚੱਲੀਏ ਤੇ ਆਜ਼ਾਦੀ ਤੋਂ ਪਹਿਲਾਂ ਰਿਆਸਤਾਂ ਦੇ ਰੂਪ ਦੇ ਵਿੱਚ ਇਹ ਸਾਰਾ ਖਿੱਤਾ ਸੀਗਾ, ਜਿਹਦੇ ਵਿੱਚ ਮਤਲਬ ਜਿਹੜਾ ਖਾਲਸਾ ਰਾਜ ਹੈ, ਤੁਸੀਂ ਉਹਦੇ ਵਿੱਚ ਦੇਖੋ ਲਾਹੌਰ ਜਿਹਦੀ ਰਾਜਧਾਨੀ ਕਦੇ ਹੋਇਆ ਕਰਦੀ ਸੀ, ਗੁਰਧਾਮ ਜਾਂ ਫਿਰ ਸਾਡੀਆਂ ਯੂਨੀਵਰਸਿਟੀਆਂ, ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਸਾਡਾ ਬਹੁਤ ਸਾਰਾ ਆਪਾਂ ਕਹੀਏ ਵੀ ਸੱਤਰ ਪਰਸੈਂਟ ਤੋਂ ਉੱਪਰ ਜਿਹੜਾ ਇਤਿਹਾਸ, ਇਤਿਹਾਸਕ ਇਮਾਰਤਾਂ, ਸਾਡੇ ਹੋਰ ਡਾਕੂਮੈਂਟੇਸ਼ਨ ਜਿਹੜੀ ਹੈਗੀ ਆ, ਉਹ ਤਾਂ ਪਈ ਹੋਈ ਇਸ ਵੇਲੇ ਉਧਰਲੇ ਪਾਸੇ ਪਈ ਆ, ਜਿਹੜੇ ਪਾਕਿਸਤਾਨ ਵਾਲੇ ਪਾਸੇ। ਸੋ ਹੁਣ ਇਹ ਗੱਲ ਸਿੱਖਾਂ ਨੂੰ ਕਹੀ ਜਾਂਦੀ ਹੈ ਕਿ ਤੁਸੀਂ ਉਧਰ ਨਾ ਜਾਂਦੇ ਤਾਂ ਇੱਧਰ ਆ ਜਾਂਦੇ ਤੇ ਤੁਹਾਡਾ ਬੁਰਾ ਨਾ ਹੁੰਦਾ। ਪਰ ਮੇਰਾ ਜੋ ਮੰਨਣਾ ਹੈ ਕਿ ਜੇਕਰ ਸਿੱਖ ਪਾਕਿਸਤਾਨ ਦੇ ਨਾਲ ਵੀ ਚਲੇ ਜਾਂਦੇ ਤਾਂ ਅੱਜ ਹਾਲਾਤ ਜਿਹੜੇ ਆ ਸਿੱਖਾਂ ਦੇ ਇਹੋ ਜਿਹੇ ਹੀ ਹੋਣੇ ਸੀ ਜਾਂ ਇਹ ਤੋਂ ਵੀ ਬਦਤਰ ਹੁੰਦੇ, ਮੈਂ ਤਾਂ ਇਹ ਕਹਾਂਗਾ। ਕਿਉਂਕਿ ਇਹ ਗੱਲ ਹੁੰਦੀ ਆਪਣੇ ਆਪਣੇ ਧਰਮ ਦੀ, ਜਿੱਥੇ ਆਪਣੇ ਆਪਣੇ ਧਰਮ ਦੀ ਗੱਲ ਹੁੰਦੀ ਹੈ, ਜੇ ਤੁਸੀਂ ਧਰਮ ਦੇ ਆਧਾਰ ਦੇ ਉੱਤੇ ਮੁਲਕ ਬਣਾ ਰਹੇ ਹੋ, ਹਿੰਦੂ ਧਰਮ ਦੇ ਕੋਲ ਆਪਣਾ ਮੁਲਕ ਆ ਜਾਂਦਾ, ਬਹੁ ਗਿਣਤੀ ਹਿੰਦੂ ਧਰਮ ਦੇ ਕੋਲ, ਠੀਕ ਹੈ, ਉਹਦੇ ਵਿੱਚ ਕੋਈ ਇਤਰਾਜ਼ ਨਹੀਂ। ਪਾਕਿਸਤਾਨ ਲੈ ਜਾਂਦੇ ਨੇ ਜਿਹੜੇ ਮੁਸਲਮਾਨ ਨੇ, ਉਹ ਉਹਦੇ ਵਿੱਚ ਵੀ ਕੋਈ ਇਤਰਾਜ਼ ਨਹੀਂ, ਠੀਕ ਹੈ। ਗੱਲ ਸਿੱਖਾਂ ਦੀ ਆਉਂਦੀ ਹੈ, ਜਦੋਂ ਸਿੱਖ ਗੱਲ ਕਰਦੇ ਨੇ ਫਿਰ ਇਹ ਕਹਿ ਦਿੱਤਾ ਜਾਂਦਾ ਵੀ ਇਹ ਵੱਖਵਾਦੀ ਹੈਗੇ ਆ। ਉਸ ਵੇਲੇ ਦੇ ਸਾਡੇ ਜਿਹੜੇ ਲੀਡਰ ਸੀ ਬਲਦੇਵ ਸਿੰਘ ਵਰਗੇ, ਜਿਹੜਾ ਕਹਿੰਦਾ ਕਿ ਮੇਰੀਆਂ ਤੇ ਕਲਕੱਤੇ ਦੇ ਵਿੱਚ ਫੈਕਟਰੀਆਂ ਤੇ ਜੇ ਸਿੱਖ ਰਾਜ ਵੱਖਰਾ ਹੋ ਜਾਂਦਾ ਤੇ ਮੇਰੀਆਂ ਫੈਕਟਰੀਆਂ ਦਾ ਕੀ ਬਣੂਗਾ।
ਸੋ ਇਸ ਤਰ੍ਹਾਂ ਦੇ ਜਿਹੜੇ ਕਹਿ ਲਈਏ ਵੀ ਲੀਡਰ ਉਸ ਵੇਲੇ ਸਾਨੂੰ ਮਿਲ ਗਏ ਜਿਨ੍ਹਾਂ ਨੇ ਕੋਈ ਵਧੀਆ ਫੈਸਲਾ ਨਹੀਂ ਲਿਆ ਤੇ ਉਹਨਾਂ ਨੂੰ ਮਤਲਬ ਭਾਰਤ ਨਾਲ ਰਹਿਣਾ ਪਿਆ। ਹੁਣ ਇਹਨਾਂ ਦਾ ਸਵਾਲ ਇਹੀ ਹੈ ਵੀ ਜਨਰਲ ਜਿਨਾਹ ਕਹਿੰਦੇ ਸੀ ਵੀ ਇੱਧਰ ਆ ਜਾਂਦੇ ਤਾਂ ਤੁਹਾਡਾ ਜਿਹੜਾ ਹੈਗਾ ਇਸ ਤਰੀਕੇ ਦਾ ਨਾਲ ਨਾ ਹੁੰਦਾ। ਹੁਣ ਮੈਂ ਤੁਹਾਨੂੰ ਦੱਸਦਾ ਇੱਕ ਅੰਕੜਾ, ਮੋਟਾ-ਮੋਟਾ ਜਿਹਾ ਹੀ ਦੱਸੂਗਾ, ਦੋ ਗੱਲਾਂ ਹੀ ਦੱਸਾਂਗਾ। ਉੱਨੀ ਸੌ ਇਕਤਾਲੀ ਦੇ ਵਿੱਚ ਨਾ ਪਾਕਿਸਤਾਨ ਦੇ ਵਿੱਚ ਇੱਕ ਲੱਖ ਸਤਾਹਠ ਹਜ਼ਾਰ ਸੱਤ ਸੌ ਤਰਵੰਜਾ ਸਿੱਖ ਸੀਗੇ, ਠੀਕ ਹੈ ਜੀ। ਉਸ ਤੋਂ ਬਾਅਦ ਵੀਹ ਸੌ ਤੇਈ ਦੀ ਜਿਹੜੀ ਇੱਕ ਸੈਂਸਸ ਹੋਈ ਉਹਨਾਂ ਦੀ, ਉਹਦੇ ਵਿੱਚ ਆਇਆ ਕਿ ਪੰਦਰਾਂ ਹਜ਼ਾਰ ਨੌ ਸੌ ਅਠਾਨਵੇਂ ਸਿੱਖ ਰਹਿ ਗਏ ਉੱਥੇ। ਹੁਣ ਆਪ ਹਿਸਾਬ ਲਾ ਲਓ ਵੀ ਕੀ ਬਣਦਾ। ਅੱਜ ਆਪਾਂ ਇਹ ਵੀ ਕਹਿੰਦੇ ਆ ਨਾ, ਇਹ ਨਹੀਂ ਕਹਿੰਦੇ ਵੀ ਇੱਥੇ ਸਿੱਖ ਸੁਰੱਖਿਅਤ ਨੇ ਜਾਂ ਇੱਥੇ ਸਾਰਾ ਕੁਝ ਵਧੀਆ ਚੱਲਦਾ ਪਿਆ। ਇੱਥੇ ਇੱਥੇ ਵੀ ਜਿਹੜੀ ਹੈ ਸਿੱਖਾਂ ਦੀ ਪਾਪੂਲੇਸ਼ਨ ਘਟ ਰਹੀ ਹੈ। ਕਿਵੇਂ ਪੰਜਾਬ ਦੇ ਵਿੱਚ ਭਈਆ ਰਾਜ ਹੋ ਗਿਆ, ਸਿੱਖ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਜਾ ਰਹੇ ਆ ਜਾਂ ਨਸ਼ੇ ਨਾਲ ਮਰ ਰਹੇ ਆ। ਤੁਹਾਨੂੰ ਛਠ ਪੂਜਾ ਦੇ ਉੱਤੇ ਇਸ ਤਰ੍ਹਾਂ ਲੱਗਦਾ ਵੀ ਤੁਸੀਂ ਯੂਪੀ ਦੇ ਵਿੱਚ ਹੀ ਆ ਗਏ ਹੋ। ਪਿਛਲੇ ਦਿਨੀ ਮਨਾਈ ਹੈ ਨਾ ਲੁਧਿਆਣਾ, ਸਾਰਾ ਲੱਗਦਾ ਪਿਆ ਸੀ ਵੀ ਜਿਵੇਂ ਭਈਆ ਰਾਜ ਹੀ ਹੈ। ਸੋ ਇੱਥੇ ਵੀ ਉਹ ਘਟਾਈ ਜਾ ਰਹੀ ਹੈ ਗਿਣਤੀ, ਪਰ ਉਹਨਾਂ ਮੁਲਕਾਂ ਦੇ ਵਿੱਚ ਇਹ ਜ਼ਿਆਦਾ ਜਿਹੜੀ ਤੇਜ਼ੀ ਦੇ ਨਾਲ ਘਟਾਈ ਗਈ। ਉੱਨੀ ਸੌ ਇਕਵੰਜਾ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਲੱਖ ਸਤਾਹਠ ਹਜ਼ਾਰ ਦੇ ਕਰੀਬ ਸਿੱਖ ਸੀ ਤੇ ਹੁਣ ਪੰਦਰਾਂ ਹਜ਼ਾਰ ਸਿੱਖ ਰਹਿ ਗਿਆ ਜਿਹੜਾ ਪਾਕਿਸਤਾਨ ਦੇ ਵਿੱਚ ਹੈਗਾ। ਉਹ ਕਿੱਥੇ ਗਏ? ਹੌਲੀ ਹੌਲੀ ਉਹਨਾਂ ਦੀਆਂ ਪੀੜ੍ਹੀਆਂ ਜਿਹੜੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਜਜ਼ਬ ਹੋ ਗਈਆਂ। ਕੁਛ ਉੱਡ ਪੁੱਡ ਗਏ, ਬਾਹਰਲਿਆਂ ਦੇਸ਼ਾਂ ਨੂੰ ਚਲੇ ਗਏ, ਕੁਛ ਅਫਗਾਨਿਸਤਾਨ। ਹੁਣ ਤੁਸੀਂ ਅਫਗਾਨਿਸਤਾਨ ਦੀ ਵੀ ਉਦਾਹਰਨ ਲੈ ਲਓ, ਇਹ ਨਾਲ ਰਲਦਾ ਮਿਲਦਾ ਮੈਂ ਤੁਹਾਨੂੰ ਐਗਜ਼ਾਮਪਲ ਦੇਣ ਲੱਗਿਆ। ਜਿਹੜੇ ਕਹਿੰਦੇ ਆ ਵੀ ਪਾਕਿਸਤਾਨ ਨਾਲ ਰਲ ਜਾਂਦੇ, ਉਹ ਤੁਸੀਂ ਅਫਗਾਨਿਸਤਾਨ ਦੀ ਹੀ ਦੇਖ ਲਓ। ਅਫਗਾਨਿਸਤਾਨ ਦੇ ਵਿੱਚ ਅੱਜ ਸਿੱਖ ਜਿਹੜੇ ਨੇ ਨਾ ਮਾਤਰ ਰਹਿ ਗਏ, ਸਾਰਿਆਂ ਨੂੰ ਉੱਥੋਂ ਫਲਾਈ ਕਰਨਾ ਪਿਆ ਬਾਹਰਲਿਆਂ ਦੇਸ਼ਾਂ ਨੂੰ, ਅਦਰਵਾਈਜ਼ ਉੱਥੇ ਮਾਰ ਦਿੱਤੇ ਗਏ। ਕਿੱਡਾ ਵੱਡਾ ਇੱਕ ਬੰਬ ਧਮਾਕਾ ਹੋਇਆ ਸੀ ਜਿਹਦੇ ਵਿੱਚ ਅਫਗਾਨਿਸਤਾਨ ਦੀ ਸਾਰੀ ਸਿੱਖ ਲੀਡਰਸ਼ਿਪ ਮਾਰ ਦਿੱਤੀ ਗਈ। ਇੱਕੋ ਕਾਰ ਦੇ ਵਿੱਚ ਉਹ ਸਵਾਰ ਸੀ, ਉਹ ਸਾਰੇ ਹੀ ਮਾਰ ਦਿੱਤੇ ਗਏ। ਇੰਗਲੈਂਡ ਦੇ ਵਿੱਚ ਉਹਨਾਂ ਉਹਨਾਂ ਲੀਡਰਾਂ ਦੇ, ਉਹਨਾਂ ਸਿੱਖਾਂ ਦੇ ਜਿਹੜੇ ਰਿਸ਼ਤੇਦਾਰ ਸੀ, ਉਹਨਾਂ ਦੇ ਨਾਲ ਸਾਡੀ ਗੱਲ ਹੋਈ ਹੈ ਨਾ, ਤੇ ਉਹ ਕਹਿੰਦੇ ਵੀ ਹੁਣ ਤਾਂ ਉੱਥੇ ਸਿੱਖ ਹੀ ਨਾ ਮਾਤਰ ਰਹਿ ਚੁੱਕੇ ਆ। ਹਜ਼ਾਰ ਸਿੱਖ ਜਿਹੜਾ ਤਕਰੀਬਨ ਅਫਗਾਨਿਸਤਾਨ ਦੇ ਵਿੱਚ ਹਜ਼ਾਰ ਸਿੱਖ ਰਹਿ ਚੁੱਕਿਆ ਹੈ। ਇਸੇ ਤਰੀਕੇ ਦੇ ਨਾਲ ਹੁਣ ਪਾਕਿਸਤਾਨ ਦੇ ਵਿੱਚ ਗੱਲ ਆਪਾਂ ਕਰ ਲਈਏ ਭਈ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਜ਼ਬ ਹੋ ਜਾਂਦੀਆਂ ਨੇ ਕੌਮਾਂ ਜਿਹੜੀਆਂ, ਜਿਨ੍ਹਾਂ ਦੇ ਕੋਲ ਆਪਣੀ ਕੋਈ ਪਾਵਰ ਨਹੀਂ ਹੁੰਦੀ, ਸ਼ਕਤੀ ਨਹੀਂ ਹੁੰਦੀ, ਰਾਜਨੀਤਿਕ ਪਾਵਰ ਨਹੀਂ ਹੁੰਦੀ। ਸੋ ਉਹ ਭਾਵੇਂ ਇਸ ਸਵਾਲ ਦਾ ਜਵਾਬ ਇਹਨਾਂ ਨੂੰ ਇਹੀ ਹੈ ਕਿ ਭਾਈ ਸਿੱਖਾਂ ਦੇ ਨਾਲ ਉਧਰ ਵੀ ਆਹੀ ਕੁਝ ਹੋਣਾ ਸੀ ਜੋ ਇੱਧਰ ਹੋ ਰਿਹਾ। ਸੋ ਸਿੱਖਾਂ ਦਾ ਗੁਜ਼ਾਰਾ ਜਿਹੜਾ ਹੈਗਾ ਉਹ ਉਹ ਮਤਲਬ ਕਿ ਕਿਤੇ ਉਸ ਵੇਲੇ ਜੇਕਰ ਸਹੀ ਫੈਸਲੇ ਲਏ ਹੁੰਦੇ ਤਾਂ ਫਿਰ ਹੋ ਜਾਂਦਾ। ਪਰ ਅੱਜ ਇਹ ਕਹਿਣਾ ਕਿ ਉਧਰ ਚਲੇ ਜਾਂਦੇ ਤਾਂ ਇਦਾਂ ਹੋ ਜਾਂਦਾ, ਇੱਧਰ ਆ ਜਾਂਦੇ ਤਾਂ ਇਦਾਂ ਹੋ ਜਾਂਦਾ। ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦਾ, ਨਾ ਪਾਕਿਸਤਾਨ ਵਾਲਿਆਂ ਨੂੰ ਜਿਹੜੇ ਮੁਸਲਮਾਨ ਭਰਾ ਨੇ ਸਾਡੇ, ਨਾ ਹਿੰਦੂ ਭਰਾਵਾਂ ਨੂੰ।
ਪਰ ਤੁਸੀਂ ਦੇਖੋ, ਆਪਾਂ ਪਿਛਲੇ ਦਿਨੀ ਇੱਕ ਵੀਡੀਓ ਵੀ ਬਣਾਈ ਸੀ ਕਿ ਅੱਜ ਟਿਕਟੌਕ ਦੇ ਉੱਤੇ ਨਾ ਇੱਕ ਲੜਾਈ ਸ਼ੁਰੂ ਹੋਈ, ਪਿਛਲੇ ਸੱਤ ਅੱਠ ਮਹੀਨਿਆਂ ਤੋਂ ਇੱਕ ਲੜਾਈ ਸ਼ੁਰੂ ਹੋਈ, ਹੁਣ ਚਲੋ ਠੰਡੀ ਹੋ ਗਈ ਥੋੜ੍ਹੀ ਜਿਹੀ। ਉਹਦੇ ਵਿੱਚ ਇੰਨਾ ਜ਼ਹਿਰ ਜਿਹੜਾ ਹੈਗਾ ਸਿੱਖਾਂ ਦੇ ਖਿਲਾਫ ਨਿਕਲ ਕੇ ਸਾਹਮਣੇ ਆਉਂਦਾ, ਇੰਨਾ ਜ਼ਿਆਦਾ ਜ਼ਹਿਰ ਨਿਕਲ ਕੇ ਸਾਹਮਣੇ ਆਉਂਦਾ ਕਿ ਰਹੇ ਰੱਬ ਦਾ ਨਾਂ। ਸਿੱਖ ਗੁਰੂਆਂ ਦੀਆਂ ਤਸਵੀਰਾਂ ਲਾ ਕੇ ਬੇਅਦਬੀਆਂ ਕਰਨੀਆਂ, ਗੁਟਕਾ ਸਾਹਿਬ ਦੀ ਬੇਅਦਬੀ ਆਸਟ੍ਰੇਲੀਆ ਦੇ ਵਿੱਚ ਕਰ ਦਿੱਤੀ ਗਈ। ਸੋ ਬਹੁਤ ਕੁਝ ਜਿਹੜਾ ਹੈਗਾ ਉਹ ਚੱਲਿਆ। ਸੋ ਇਹ ਇੱਥੋਂ ਪਤਾ ਲੱਗਦਾ ਵੀ ਸਾਡੇ ਵਿੱਚ ਬਰਦਾਸ਼ਤ ਸ਼ਕਤੀ ਨਹੀਂ ਹੈਗੀ, ਅਸੀਂ ਦੂਜੇ ਧਰਮ ਨੂੰ ਵਾਧਾ ਹੋਇਆ ਦੇਖ ਕੇ ਖੁਸ਼ ਨਹੀਂ ਆ। ਹਾਲਾਂਕਿ ਸਿੱਖ ਜਿਹੜੇ ਨੇ ਇੱਕ ਅਮਨ ਪਸੰਦ ਕੌਮ ਹੈ ਵੀ ਆਪਣੇ ਰਹਿ ਰਹੇ ਨੇ ਖਿੱਤੇ ਦੇ ਵਿੱਚ, ਕੰਮ ਕਾਰ ਕਰ ਰਹੇ ਆ, ਪਰ ਇਹ ਇਹ ਹੁੰਦਾ ਨਾ ਵੀ ਆਪਾਂ ਜਜ਼ਬ ਕਰ ਲੈਣਾ, ਇਹਨਾਂ ਨੂੰ ਜਜ਼ਬ ਕਰ ਲਓ, ਇਸ ਕੌਮ ਨੂੰ ਜਜ਼ਬ ਕਰ ਲਓ, ਇਹਦੇ ਵਿੱਚ ਹੌਲੀ ਹੌਲੀ ਇਹਨਾਂ ਨੂੰ ਅਸਿਮੂਲੇਟ ਕਰ ਲਓ ਆਪਣੇ ਦੇ ਵਿੱਚ। ਇਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ, ਕੁਝ ਖਿੱਤਿਆਂ ਦੇ ਪ੍ਰਭਾਵ ਵੀ ਹੁੰਦੇ ਆ, ਕੁਝ ਮਾਨਸਿਕਤਾ ਵੀ ਸਾਡੀ ਇਦਾਂ ਦੀ ਹੁੰਦੀ ਹੈ ਕਿ ਲਓ ਜੀ ਅਸੀਂ ਤਾਂ ਇਹਨੂੰ ਜਰਦੇ ਨਹੀਂ, ਆਹ ਦੂਜੇ ਨੂੰ ਨਹੀਂ ਜਰਦੇ। ਸੋ ਕਿਤੇ ਤੁਸੀਂ ਦੇਖੋ ਵੀ ਬੋ ਬੋਧ ਧਰਮ ਜਿਹੜਾ ਹੈਗਾ, ਬੋਧੀ ਜਿਹੜੇ ਸੀਗੇ ਭਾਈ ਕਿੱਥੋਂ ਪੈਦਾ ਹੋਏ ਤੇ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ ਉੱਥੇ, ਉਹ ਨਾ ਮਾਤਰ ਰਹਿ ਚੁੱਕੇ, ਟਾਵਾਂ ਟਾਵਾਂ ਬੋਧੀ ਦਿਖੇਗਾ ਤੁਹਾਨੂੰ ਕਿਤੇ। ਬੁੱਧ ਧਰਮ ਜਿਹੜਾ ਹੈਗਾ ਉਹ ਉਹ ਜਿੱਥੋਂ ਸ਼ੁਰੂ ਹੋਇਆ ਭਾਰਤ ਦੇ ਵਿੱਚੋਂ, ਅੱਜ ਉੱਥੇ ਟਾਵਾਂ ਟਾਵਾਂ ਬੋਧੀ ਹੈ। ਤੇ ਇਹ ਇਹ ਜੇ ਜੇ ਆਪਾਂ ਇੱਧਰਲੇ ਖਿੱਤਿਆਂ ਦੀ ਗੱਲ ਕਰੀਏ, ਉਹ ਵਿਚਾਰੇ ਆ ਕੇ ਇੱਧਰ ਉੱਧਰ ਵਸ ਗਏ, ਥਾਈਲੈਂਡ, ਮਲੇਸ਼ੀਆ, ਸਿੰਗਾਪੁਰ ਜਾਂ ਹੋਰ ਕਿਤੇ ਮੁਲਕਾਂ ਦੇ ਵਿੱਚ ਤੁਹਾਨੂੰ ਟਾਵੇਂ ਟਾਵੇਂ ਉਹ ਮਿਲ ਜਾਣਗੇ। ਸੋ ਇਹ ਜਿਹੜੀ ਇੱਕ ਕਹੀਏ ਵੀ ਇੱਕ ਸੋਚ, ਇੱਕ ਸਾਡੀ ਬਿਰਤੀ ਇੱਕ ਇਹੋ ਜਿਹੀ ਹੈਗੀ ਹੈ ਕਿ ਅਸੀਂ ਘੱਟ ਗਿਣਤੀ ਕੌਮਾਂ ਨੂੰ ਜਜ਼ਬ ਕਰਨ ਵਾਲੇ ਪਾਸੇ ਜਾਂਦੇ ਹਾਂ ਕਿ ਇਹਨਾਂ ਨੂੰ ਜਜ਼ਬ ਕਰਕੇ ਆਪਣੇ ਵਿੱਚ ਰਲਾ ਲਿਆ ਜਾਵੇ। ਸੋ ਇਹੀ ਸਿੱਖਾਂ ਦੇ ਨਾਲ ਵਰਤਾਂਤ ਜਿਹੜਾ ਹੈਗਾ ਉਹ ਵਾਪਰ ਰਿਹਾ, ਉਹ ਬੇਸ਼ੱਕ ਭਾਰਤ ਦੀ ਗੱਲ ਹੋਵੇ ਚਾਹੇ ਹੋਵੇ ਪਾਕਿਸਤਾਨ ਦੀ। ਸੋ ਸਿੱਖਾਂ ਦਾ ਗੁਜ਼ਾਰਾ ਕਿਤੇ ਵੀ ਨਹੀਂ ਸੀਗਾ ਜੀ।
ਜੀ ਦਲੀਪ ਸਿੰਘ ਜੀ, ਕਹਿ ਲਓ ਕਿ ਸਾਡੇ ਦਰਸ਼ਕ ਜੋ ਸਾਨੂੰ ਸਬਸਕ੍ਰਾਈਬ ਕਰਦੇ ਨੇ, ਸਾਡੇ ਨਾਲ ਜੁੜਦੇ ਨੇ, ਉਹ ਜਦੋਂ ਵੀ ਆਪਣੇ ਵਿਚਾਰ ਸਾਡੇ ਅੱਗੇ ਰੱਖਣਗੇ, ਉਹਨਾਂ ਦੇ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਲਗਾਤਾਰ Pride Punjab TV ਵੱਲੋਂ ਕੀਤੀ ਜਾਵੇਗੀ। ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਦਰਸ਼ਕ ਜਿਹੜੇ ਸਾਡੇ ਸਬਸਕ੍ਰਾਈਬਰ ਨੇ ਜਾਂ ਨਾਨ ਸਬਸਕ੍ਰਾਈਬਰ ਵੀ ਹੈਗੇ ਆ, ਕਮੈਂਟਸ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।